ਅਸੀਂ ਜੀ Garg Typhiod Clinic Barnala ਤੋਂ ਬੋਲਦੇ ਹਾਂ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ, ਜਿਵੇਂ ਕਿ ਅੱਜ ਕੱਲ੍ਹ ਜ਼ਿਆਦਾ ਡੇਂਗੂ ਆ ਹੋ ਜਾਂਦਾ, ਸੈੱਲ ਘਟ ਜਾਂਦੇ ਨੇਗੇ, ਕਾਫੀ ਪ੍ਰੋਬਲਮ ਉਹਦੇ ਨਾਲ ਹੁੰਦੀਆਂ ਨੇ। ਤਾਂ ਉਹਦਾ ਕੀ ਕਾਰਨ ਹੈਗਾ ਗਾ ਵੀ ਡੇਂਗੂ ਦਾ ਆਪਾਂ ਨੂੰ ਕਿਵੇਂ ਪਤਾ ਲੱਗਦਾ? ਇਹਦੇ 'ਚ ਕੀ ਆ ਵੀ ਲੱਤਾਂ ਬਹੁਤ ਜ਼ਿਆਦਾ ਦਰਦ ਕਰਦੀਆਂ ਨੇ, ਤਾਂ ਸਰੀਰ 'ਚ ਵੀਕਨੈਸ ਹੋਣ ਲੱਗ ਜਾਂਦੀ ਆ, ਟੈਂਪਰੇਚਰ ਕਿਸੇ ਵੇਲੇ ਬਿਲਕੁਲ ਘੱਟ ਹੁੰਦਾ ਤੇ ਕਿਸੇ ਵੇਲੇ ਜ਼ਿਆਦਾ ਹੋ ਜਾਂਦਾ ਗਾ। ਤਾਂ ਵੀਕਨੈਸ ਬਹੁਤ ਜ਼ਿਆਦਾ ਹੋਣ ਲੱਗ ਜਾਂਦੀ ਆ ਲੱਤਾਂ ਦੀ। ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਆ ਵੀ ਲੱਤਾਂ ਜ਼ਿਆਦਾ ਦਰਦ ਕਰਦੀਆਂ ਨੇ। ਤਾਂ ਉਹਦੇ ਵਿੱਚ ਕੀ ਹੁੰਦਾ ਗਾ ਵੀ ਆਪਾਂ ਨੂੰ ਟੈਸਟ ਜ਼ਰੂਰੀ ਹੈ ਇਹਦੇ ਵਿੱਚ ਕਰਾਉਣੇ, ਜਿਵੇਂ ਕਿ ਆਪਣਾ ਸੈੱਲ ਵੱਧ ਜਾਂਦੇ ਆ, ਘੱਟ ਜਾਂਦੇ ਆ, ਇਹਦੇ ਬਾਰੇ ਆਪਾਂ ਨੂੰ ਇਹਦੇ 'ਚ ਪਤਾ ਲੱਗ ਜਾਂਦਾ। ਜਦੋਂ ਸੈੱਲ ਜ਼ਿਆਦਾ ਘੱਟ ਜਾਂਦੇ ਨੇ ਤਾਂ ਬੋਲਦਾ ਚੱਲਦੇ ਰਹਿੰਦੇ ਨੇ, ਪਰ ਖਾਣ ਪੀਣ ਦੇ ਵਿੱਚ ਵੀ ਕਮੀ ਆ ਜਾਂਦੀ ਆ, ਖਾਣ ਪੀਣ ਨੂੰ ਜੀਅ ਨਹੀਂ ਕਰਦਾ, ਤਾਂ ਵੀਕਨੈਸ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਹਦੇ ਵਿੱਚ ਟਰੀਟਮੈਂਟ ਜ਼ਰੂਰੀ ਹੈਗਾ ਜਦੋਂ ਸੈੱਲ ਘੱਟ ਜਾਣ। ਤਾਂ ਸੈੱਲ ਜਦੋਂ ਘੱਟ ਜਾਂਦੇ ਨੇ, ਇਹਦੇ ਵਾਸਤੇ ਡਾਈਟ ਹੋਣੀ ਚਾਹੀਦੀ ਹੈ, ਜਿਵੇਂ ਲਿਕੁਇਡ ਜ਼ਿਆਦਾ ਲੈਣਾ, ਕੀਵੀ ਖਾਣੀ, ਤਾਂ ਗਲੋ, ਮਤਲਬ ਕਿ ਗਲੋ ਦਾ ਪਾਣੀ ਪੀਣਾ, ਗਲੋ ਉਬਾਲ ਕੇ। ਤਾਂ ਦੇਸੀ ਚੀਜ਼ਾਂ ਇਹਦੇ ਵਿੱਚ ਬਹੁਤ ਵਧੀਆ ਹੁੰਦੀਆਂ ਨੇਗੀਆਂ, ਦੇਸੀ ਇਲਾਜ ਕੀਤਾ ਜਾਵੇ ਜੇ ਥੋੜ੍ਹੇ ਸੈੱਲ ਘਟੇ ਜਾਣ। ਜੇ ਜ਼ਿਆਦਾ ਸੈੱਲ ਘੱਟ ਜਾਣ ਤਾਂ ਆਪਣਾ ਟਰੀਟਮੈਂਟ ਪ੍ਰੋਪਰ ਲੈਣਾ ਚਾਹੀਦਾ, ਜਿਵੇਂ ਡਰਿਪ ਲਾਉਣੀ ਆ, ਇੰਜੈਕਸ਼ਨ ਲੱਗਦੇ ਨੇਗੇ, ਤਾਂ ਇਸ ਤਰ੍ਹਾਂ ਦਾ। ਇਹਦੇ ਵਿੱਚ ਕਦੇ ਵੀ ਘੋਲ ਨਹੀਂ ਕਰਨੀ ਚਾਹੀਦੀ ਵੀ ਚਲੋ ਕੋਈ ਗੱਲ ਨਹੀਂ, ਹੋ ਜੂ, ਬੁਖਾਰ ਹੀ ਆ, ਠੀਕ ਹੋ ਜੂਗਾ। ਜੇ ਸੈੱਲ ਜ਼ਿਆਦਾ ਡਾਊਨ ਹੋ ਜਾਂਦੇ ਆ, ਫਿਰ ਜ਼ਿਆਦਾ ਪ੍ਰੋਬਲਮਾਂ ਖੜ੍ਹੀਆਂ ਹੋ ਜਾਂਦੀਆਂ ਨੇ। ਤਾਂ ਇਸ ਕਰਕੇ ਇਹਦਾ ਧਿਆਨ ਜ਼ਰੂਰੀ ਰੱਖਣਾ ਚਾਹੀਦਾ। ਬਾਕੀ ਹੈਗਾ ਮੱਛਰ ਤੋਂ ਆ ਪਰਹੇਜ਼ ਆ। ਮੱਛਰ ਜਿਵੇਂ ਦਿਨੇ ਵੀ ਜ਼ਿਆਦਾ ਕੱਟ ਜਾਂਦਾ ਗਾ, ਤਾਂ ਫੁੱਲ ਸਲੀਵ, ਮਤਲਬ ਕਿ ਫੁੱਲ ਆਪਣੇ ਬੜੇ ਕੱਪੜੇ ਪਾਉਣੇ ਜ਼ਰੂਰੀ ਹੈਗੇ, ਮੱਛਰ ਤੋਂ ਬਚਾਅ ਰੱਖਣਾ ਗਾ। ਮੱਛਰ ਦੇ ਆ ਜਿਵੇਂ ਆਪਾਂ ਛਿੜਕਾਅ ਕਰਨਾ ਕੋਈ ਹੋਰ ਆ, ਇਸ ਤਰ੍ਹਾਂ ਰੱਖਣਾ, ਜ਼ਿਆਦਾ ਮੱਛਰ ਵਾਲੀ ਥਾਂ 'ਤੇ ਨਾ ਬੈਠਣਾ, ਪਾਣੀ ਉਬਾਲ ਕੇ ਪੀਣਾ, ਗਰਮ ਚੀਜ਼ਾਂ ਖਾਣੀਆਂ, ਠੰਡੀ ਚੀਜ਼ ਨਹੀਂ ਖਾਣੀ। ਤਾਂ ਸਿੰਪਲ ਆਪਣਾ ਖਾਣਾ, ਘਰ ਦਾ ਖਾਣਾ ਖਾਣਾ, ਬਾਹਰਲਾ ਨਹੀਂ ਖਾਣਾ, ਫਾਸਟ ਫੂਡ ਵਗੈਰਾ ਨਹੀਂ ਖਾਣਾ। ਤਾਂ ਇਹਨਾਂ ਚੀਜ਼ਾਂ ਦਾ ਪਰਹੇਜ਼ ਰੱਖੋ ਅਤੇ ਪ੍ਰੋਪਰ ਆਪਦੀ ਮੈਡੀਸਨ ਲਓ। ਇਹਦੇ ਵਿੱਚ ਬਿਲਕੁਲ ਵੀ ਲਾਪਰਵਾਹੀ ਨਹੀਂ ਕਰਨੀ, ਟਰੀਟਮੈਂਟ ਪ੍ਰੋਪਰ ਹੋਣਾ ਜ਼ਰੂਰੀ ਹੈ ਇਹਦੇ ਵਿੱਚ। ਤਾਂ ਜਦੋਂ ਵੀ ਥੋੜ੍ਹੀ ਜਿਹੀ ਵੀ ਪ੍ਰੋਬਲਮ ਹੋਵੇ ਤਾਂ ਜ਼ਰੂਰ ਆਪਣੇ ਟੈਸਟ ਕਰਾ ਕੇ ਟਰੀਟਮੈਂਟ ਕਰਾਓ। ਜਾਂ ਫਿਰ ਵੀ ਸਾਡੇ ਨਾਲ ਕੋਈ ਗੱਲਬਾਤ ਕਰਨੀ ਆ ਇਸ ਬਾਰੇ, ਡੇਂਗੂ ਬਾਰੇ, ਤਾਂ ਸਾਡੇ ਨਾਲ ਕਰ ਸਕਦੇ ਹੋਗੇ। ਆਪਾਂ ਟਰੀਟਮੈਂਟ ਵਧੀਆ ਕਰਦੇ ਹੈਗੇ, ਤਾਂ ਸਾਡੇ ਨਾਲ ਫੋਨ 'ਤੇ ਆਪਦਾ ਕੰਟੈਕਟ ਕਰ ਸਕਦੇ ਹੋਗੇ। ਧੰਨਵਾਦ।